ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Grewal Punjabi Vlogs ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਕਰੇ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋ, ਖੁਸ਼ ਹੋਵੋ। ਇਹਦੇ ਨਾਲ ਹੀ ਅੱਜ ਵਾਲੀ ਵੀਡੀਓ ਦੀ ਸਟਾਰਟਿੰਗ ਕਰਦੇ ਹਾਂ। ਦੇਖੋ ਨੇਰੀ ਨੇ ਕਿੰਨਾ ਬੁਰਾ ਹਾਲ ਕਰਤਾ ਰਾਤ ਸਾਡੇ ਤਾਂ, ਆਹ ਹਾਲ ਹੋ ਗਿਆ।
ਪੀਪੇ ਵਰਤ ਗਏ।
ਹਾਂ, ਪੀਪਾ ਵੀ ਪੀਪਾ ਉੱਡਦਾ ਫਿਰਦਾ ਸੀ ਰਾਤ ਨੇਰੀ ਚ, ਇੰਨਾ ਖੜਕਾ ਹੋਵੇ, ਇੰਨਾ ਜ਼ਿਆਦਾ ਖੜਕਾ ਹੋਵੇ। ਤੇ ਆਹ ਤਾਂ ਇੰਨੇ ਆਪਣਾ ਆਹ ਚੀਕੂ ਤਾਂ ਐ ਲੱਗੇ ਮੈਨੂੰ ਵੀ ਟੁੱਟੂਗਾ, ਝੂਮ ਝੂਮ ਜਾਂਦਾ ਸੀ ਥੱਲੇ ਨੂੰ।
ਆਪਣੇ ਤਾਂ ਹਲੇ ਕ ਆਪਣੇ ਤਾਂ ਫੇਰ ਵੀ ਘੱਟ ਆਈ ਆ। ਰਾਤ ਮੈਂ ਆਹ ਵਿੱਚ ਦੀ ਪੜ੍ਹੀ ਖਬਰ ਫੇਸਬੁੱਕ ਤੇ ਵੀ ਖੰਨੇ ਬਹੁਤ ਜ਼ਿਆਦੇ ਖਬਰਾਂ ਵੀ ਕੋਈ ਬਹੁਤ ਵੱਡਾ ਟਾਵਰ
ਦੇਖੋ ਸਰ, ਵੈਸੇ ਫਿਰ ਬਹੁਤ ਸੀਗੀ ਆਪਣੇ ਵੀ ਉਹ ਆ ਆ ਜਿਹੜੇ ਮੈਂ ਕੱਲ ਉਹ ਕਹਿੰਦੀ ਸੀ ਫਲਾਵਰ, ਆ ਸਾਰੇ ਇੱਥੇ ਪਹੁੰਚ ਗਏ, ਐ ਉੱਡ ਉੱਡ ਆ ਜਾਂਦੇ ਨੇ।
ਪਹੁੰਚਦੇ ਨੇ ਆਪਣੇ ਅੱਗੇ ਵੀ।
ਇਹ ਬਹੁਤ ਸੋਹਣੇ ਸੋਹਣੇ ਨੇ, ਇਹ ਬਹੁਤ ਸੋਹਣਾ ਟਰੀ ਆ ਤੇ ਇਹੋ ਜਿਹੇ ਫਲਾਵਰ ਨੇ ਇਹਦੇ।
ਹੂੰ
ਵਿਚਾਰਾ ਰਾਤ ਹਨਾ ਖਾਲੀ ਹੋ ਗਿਆ, ਉਹਨੂੰ ਵੀ ਦੇਖਦੇ ਆ ਕਿਸ ਤਰ੍ਹਾਂ ਦਾ ਹੋ ਗਿਆ। ਤੇ ਅੰਦਰੋਂ ਕਰਨੀ ਆ ਸਾਫ ਸਫਾਈ ਹੋਣਾ,
ਐਂ ਤਾਂ ਬਹੁਤ ਲੱਗੇ ਹੋਏ ਨੇ। ਨਿੰਬੂ ਡਿੱਗ ਪਿਆ ਆਪਣਾ ਇੱਕ।
ਬਹੁਤ ਕੁਝ ਡਿੱਗਿਆ ਰਾਤ ਤਾਂ।
ਹਾਂ,
ਤੇ ਆ ਦੇਖੋ ਸਾਰੀ ਸੜਕ ਭਰ ਗਈ ਉਹਨਾਂ ਨਾਲ।
ਸਬਜ਼ੀਆਂ ਰਾਮਾ ਹਾਂ ਸਾਰਾ ਭਰ ਗਿਆ।
ਸਾਫ ਸਫਾਈ ਕਰਨੀ ਆ ਜਦੋਂ ਹਨਾ ਉਹ ਹੋ ਜਾਂਦਾ, ਇਸ ਤਰ੍ਹਾਂ ਦਾ ਹੋ ਜਾਂਦਾ ਤਾਂ ਸਾਰਾ ਦਿਨ ਸਫਾਈ 'ਚ ਨਿਕਲ ਜਾਂਦਾ।
ਹੂੰ
ਪਰ ਅੱਜ ਅਸੀਂ ਜਾਣਾ ਜਾਣਾ ਵੀ ਜ਼ਰੂਰੀ ਆ, ਮਿਸ ਵੀ ਨਹੀਂ ਕਰ ਸਕਦੇ। ਤੁਹਾਨੂੰ ਮੈਂ ਉਹ ਦਿਖਾਉਣੀ ਆ ਉਹ ਫਲਾਵਰ। ਦੇਖੋ ਵਿਚਾਰੇ ਦੇ ਸਾਰੇ ਫੁੱਲ ਫੁੱਲ ਇੱਥੇ ਕਿਰ ਗਏ ਹਨਾ, ਉਹਦੀ ਸਾਰੀ ਸੁੰਦਰਤਾ ਹਾਂ ਕਿਰ ਗਈ। ਆਪਣੇ ਘਰੇ ਵੀ ਕਿੰਨੇ ਜ਼ਿਆਦਾ ਚਲੇ ਗਏ, ਬਹੁਤ ਸੋਹਣਾ ਲੱਗਦਾ ਹੁੰਦਾ, ਬਹੁਤ ਸੋਹਣਾ ਹਨਾ। ਤੇ ਇੱਥੇ ਆਵਾਜ਼ ਦੇਖੋ ਚਿੜੀਆ ਦੀ ਕਿੰਨੀ ਪਿਆਰੀ ਪਿਆਰੀ ਆਉਂਦੀ ਆ। ਆ ਸੀਗਾ, ਮੈਂ ਬੈਕ ਕੈਮਰੇ ਨਾਲ ਦਿਖਾਉਣੀ ਆ। ਦੇਖੋ ਸਾਰੀ ਸੜਕ ਦੇ ਆਲੇ ਦੁਆਲੇ ਫੁੱਲ ਖਿਲਰੇ ਨੇ ਉਹਦੇ।
ਮੁੰਡੀਆਂ ਨੇ ਵੀ ਫੁੱਲ ਚੱਕ ਲਏ।
ਹਾਂਜੀ, ਆ ਸੀਗਾ ਵਿਚਾਰਾ ਕੱਲ ਭਰਿਆ ਪਿਆ ਸੀ, ਭਰਿਆ ਪਿਆ ਸੀਗਾ। ਇੱਕ ਹੋਰ ਸੀ ਛੋਟਾ, ਪਹਿਲਾਂ ਇੱਥੇ ਆ ਸਾਰੀ ਜਗ੍ਹਾ ਸੀਗੀ, ਇਹ ਟੁੱਟ ਗਏ ਹੌਲੀ ਹੌਲੀ ਨੇਰੀਆਂ ਨਾਲ। ਆ ਦੇਖੋ ਆਪਣੇ ਘਰ ਦੀ ਬੈਕ ਸਾਈਡ। ਰਾਤ ਸੰਦੀਪ ਨੇ ਆ ਢੋਲ ਖਾਲੀ ਸੀ, ਆਪਣੀ ਮੱਝਾਂ ਵੇਲੇ ਵੱਧ ਢੋਲ ਭਰਦੇ ਹੁੰਦੇ ਆ ਨਾ, ਜਦ ਪਏ ਅਸੀਂ ਇਧਰੋਂ ਜਨਰੇਟਰ ਲਾਉਣ ਵੇਲੇ ਕੱਢ ਕੇ ਰੱਖਿਆ, ਉਧਰ ਨੀਰੇ ਵਾਲੇ ਦੇ ਗੇਟ 'ਚ ਹੀ ਰੱਖਤਾ। ਉਹ ਤੇ ਮੀਂਹ ਪਵੇ ਟਕ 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 ਆਵਾਜ਼ ਆਵੇ। ਮੈਂ ਕਿਹਾ ਪਤਾ ਨਹੀਂ ਕਿੱਥੋਂ ਆਵਾਜ਼ ਆਈ ਜਾਂਦੀ।
ਉਹ ਕੰਧ ਤੋਂ
ਹਾਂ, ਮੈਂ ਕਿਹਾ ਇਹ ਆਵਾਜ਼ ਪਤਾ ਨਹੀਂ ਕਿੱਥੋਂ ਆਈ ਜਾਂਦੀ ਆ। ਦੇਖੋ ਆਪਣੇ ਘਰ ਦੀ ਬੈਕ ਸਾਈਡ, ਉਹ ਆ ਬਾਬਾ ਪੋਹੀ ਹੈ। ਤੇ ਹਾਂਜੀ ਬਾਬਾ ਸਿੱਧ ਪੋਹੀ ਜੀ, ਅਸੀਂ ਊਂ ਵੈਸੇ ਕਹਿ ਦਿੰਦੇ ਆ ਹਨਾ, ਉਵੇਂ ਮੈਂ ਕਹਿਤਾ।
ਬਾਬਾ ਸਿੱਧੂ
ਫੇਰ ਹਜੇ ਕਹਿੰਦੇ ਨੇਰੀ ਘੱਟ ਆ।
ਤੋਂ ਆਇਆ।
ਹੋਲਡਰ ਵੀ ਸਾਡਾ ਉੱਥੋਂ ਉੱਥੇ ਲੱਗਿਆ ਹੋਇਆ ਸੀਗਾ, ਹੋਲਡਰ ਖੋਲ ਕੇ ਉਹ ਮਾਰਿਆ।
ਹੂੰ
ਬਹੁਤ ਜ਼ਿਆਦਾ ਹਨੇਰੀ ਸੀ, ਬਹੁਤ ਜ਼ਿਆਦਾ ਹਨੇਰੀ ਸੀਗੀ। ਅੱਜ ਅਸਮਾਨ ਸਾਫ਼ ਸਾਫ਼ ਆ। ਕੜੀ ਪੱਤੇ ਦੇ ਪੌਦੇ ਤੇ ਵੀ ਆ ਦੇਖੋ ਆਹ ਵਾਲਾ ਆ ਗਿਆ ਫਲ ਜਿਹਾ, ਪਤਾ ਨਹੀਂ ਕੀ ਹੈ ਹਨਾ, ਆਪਣੀ ਫਸਟ ਟਾਈਮ ਦੇਖਿਆ।
ਕੀ ਨੇ ਇਹ ਨਮੋਲੀਆਂ ਹੀ ਨੇ ਪਤਾ ਨਹੀਂ ਪਤਾ ਨਹੀਂ ਭਿੰਡੀ ਨੇ ਫੁੱਲ ਚੱਕ ਲਏ।
ਭਿੰਡੀ ਵੀ ਵਧੀਆ ਹੋ ਗਈ। ਹੂੰ ਹੂੰ ਮੈਂ ਕੱਲ ਦੇਖੇ ਸੀਗੇ।
ਆ ਇੱਧਰ ਤਾਂ ਵਿਖਾ ਰਿਹਾ, ਇੱਕ ਦਿਨ ਹੱਥ ਫੇਰੀਏ ਜੇ ਮੀਂਹ ਤਾਂ ਥੋੜਾ ਹੀ ਪਿਆ, ਹਵਾ ਹੀ ਵਾਲੀ।
ਹੂੰ ਚਲੋ ਜੀ, ਦੇਖੋ ਬਾਹਰ ਤਾਂ ਇਸ ਤਰ੍ਹਾਂ ਦਾ ਮੌਸਮ ਆ। ਹੁਣ ਅਸੀਂ ਅੰਦਰ ਜਾਂਦੇ ਹਾਂ, ਕੰਮ ਧੰਦਾ ਕਰਦੇ ਹਾਂ ਜਿੰਨਾ ਕੁ ਹੁੰਦਾ, ਫਿਰ ਫਟਾਫਟ ਰੈਡੀ ਹੋ ਕੇ ਜਾਣਾ ਕਿਉਂਕਿ ਲੇਟ ਹੋ ਜਾਂਦੇ ਆ, ਵੀ ਲੇਟ ਨਾ ਹੋ ਜਾਈਏ ਹਨਾ।
ਹੂੰ
ਉਹ ਭੱਜ ਗਿਆ ਸਾਡਾ ਬੱਚਾ ਵੀ, ਉੱਠ ਖੜਿਆ ਸੀ ਅੱਜ, ਸਾਜਰੇ ਉੱਠ ਖੜਿਆ।
ਅਰੇ ਪਾਕਿਸਤਾਨ।
ਲਓ ਜੀ, ਹੁਣ ਕੰਮ ਧੰਦਾ ਨਿਬੜਿਆ ਹਨਾ, ਇੰਨੀ ਜਲਦੀ ਜਲਦੀ ਕੰਮ ਨਿਬੇੜੇ, ਇੰਨੀ ਜਲਦੀ ਜਲਦੀ ਕੰਮ ਨਿਬੇੜੀ, ਪਰ ਫਿਰ ਵੀ ਉਹਨਾਂ ਹੀ ਹੁੰਦਾ ਆ ਕਰਨਾ ਆ ਕਰਨਾ, ਤੇ ਆਹ ਟਾਈਮ ਹੋ ਗਿਆ। ਸਾਨੂੰ ਦਸ ਵਜੇ ਨੂੰ ਪਹੁੰਚਣ ਦਾ ਫੋਨ ਆਇਆ ਸੀਗਾ ਵੀ ਦਸ ਵਜੇ ਨੂੰ ਉੱਥੇ ਪਹੁੰਚਣਾ। ਰਵਨੀਤ ਵੀ ਕਾਹਲ ਕਰੀ ਜਾਂਦੀ ਸੀ।
ਹੁਣ ਕਿੰਨੇ ਵੱਜ ਗਏ?
ਰਵਨੀਤ, ਕਿੰਨਾ ਟਾਈਮ ਹੋ ਗਿਆ? ਦਸ ਵੱਜ ਗਏ। ਅਸੀਂ ਦਸ ਵਜੇ ਚੱਲੇ ਆ। ਅੱਜ ਅਸੀਂ ਫਾਟਕ ਵਾਲੇ ਰਸਤੇ ਨਹੀਂ ਚੱਲੇ, ਅੱਜ ਅਸੀਂ ਪਿੰਡ ਦੂਸਰੇ ਪਾਸੇ ਦੀ ਜਾਂਦੇ ਆ। ਤੇ ਬਣੇ ਰਹੋ ਜੀ ਬਲੌਗ ਦੇ ਨਾਲ, ਤੇ ਜਾ ਕੇ ਤੁਹਾਨੂੰ ਦਿਖਾਉਣੇ ਆ ਹਨਾ ਕਿੱਥੇ ਗਏ ਸੀ, ਕੀ ਕੰਮ ਸੀਗਾ। ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ ਜਿਹੜੇ ਆਪਣੇ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਹੋ ਹਨਾ ਤੁਸੀਂ ਸਾਰਿਆਂ ਦਾ ਬਹੁਤ ਬਹੁਤ thanks. ਲਓ ਜੀ, ਅੱਜ ਅਸੀਂ ਆਏ ਸੀ ਘਨੌਰੀ ਵੱਲ ਦੀ, ਛੋਟੀ ਘਨੌਰੀ ਅੱਗੇ ਜਹਾਂਗੀਰ, ਤੇ ਦਰਖਤ ਬਹੁਤ ਡਿੱਗੇ ਪਏ ਨੇ ਰਸਤੇ 'ਚ।
ਦਰਖਤ ਹੀ ਬੜੇ ਡਿੱਗੇ ਪਏ ਨੇ।
ਆਹ ਸੂਏ ਤੇ ਵੀ ਬਹੁਤ ਨੇ, ਪਹਿਲਾਂ ਪਿੱਛੇ ਵੀ ਬਹੁਤ ਸੀਗੇ। ਰਵਨੀਤ ਦੇ ਸਕੂਲ 'ਚ ਰਵਨੀਤ ਦੇ ਸਕੂਲ 'ਚ ਆਉਣਾ ਸੀ ਸੰਡੇ ਵਾਲੇ ਦਿਨ, ਤੇ ਅੱਜ ਰਵਨੀਤ ਨੂੰ ਮਿਲਨੇ ਨੇ ਪ੍ਰਾਈਜ਼ ਹਨਾ, ਤੇ ਦੋ ਮਿਲਣਗੇ ਮੇਰੇ ਪੁੱਤ ਨੂੰ। ਇੱਕ ਤਾਂ ਪਰਸੈਂਟੇਜ ਦਾ, ਇੱਕ ਇਹਦਾ ਹੈਗਾ ਸੌ ਚੋਂ ਸੌ ਆਏ ਸੀਗੇ ਇੰਗਲਿਸ਼ ਚੋਂ।
ਇੰਗਲਿਸ਼ ਦੇ
ਹਾਂਜੀ ਹਾਂ, ਉਹ ਬੱਚਿਆਂ ਨੂੰ ਫਿਰ ਉਹ ਵੀ ਮਿਲਣਗੇ ਸਬਜੈਕਟ ਵਾਲੇ ਵੀ। ਤੇ ਸੰਡੇ ਸੰਡੇ ਵਾਲਾ ਦਿਨ ਰੱਖਿਆ ਸੀਗਾ ਸਕੂਲ ਵਾਲਿਆਂ ਨੇ। ਆਈ ਜਾਂਦੇ ਨੇ ਸਾਰੇ ਹੁਣ। ਹਾਂ, ਉੱਥੇ ਉਤਰ ਜਾਂਦੇ। ਬਹੁਤ ਦੁਨੀਆ ਲੋਕ ਪਹੁੰਚ ਗਏ, ਬਹੁਤ ਪੇਰੈਂਟਸ ਨਾ। ਗੱਡੀਆਂ ਦੇਖੋ ਕਿੰਨੀਆਂ ਖੜੀਆਂ ਨੇ, ਆਪਾਂ ਉੱਥੇ ਲਾਤੀ ਗੱਡੀ।
ਕੁੜੀ ਡਿੱਗੂ।
ਕੀ ਹੋ ਗਿਆ?
ਹਾਂਜੀ, ਹਾਂ, ਠੀਕ ਹੈ ਜੀ।
ਇੱਥੇ ਸਾਰੇ ਆਪਣੀ ਆਪਣੀ ਸੀਟਸ ਤੇ ਬੈਠ ਗਏ ਸੀਗੇ। ਸਭ ਤੋਂ ਪਹਿਲਾਂ ਹਨਾ ਗੁਰਦੁਆਰਾ ਸਾਹਿਬ ਅਰਦਾਸ ਹੋਈ ਸੀ, ਹੁਣ ਹੋਊਗਾ ਸ਼ਬਦ ਤੋਂ ਹੈਗੀ ਆ starting.
Please stand on your seats and kindly cover your heads. Singh Ji Dhillon, Chairman of Small Scale Industries, a hearty welcome to you, sir. ਤਿਸ ਮਸਤਕ ਲਿਖਿਆ ਧੁਰ ਪਾਏ। Sat Shri Akal and a very sweet morning to one and all present here. Hearty congratulations to one and all for this great achievement. Let us begin today's ceremony by taking the blessings of the Almighty and pay our gratitude for giving this prestigious moment to celebrate. It is with great
School and the trust.
Because it is all learning, discipline in the lifestyle, discipline in the school, and following the, the same education system ਜਿਹੜਾ ਹੈਗਾ। It is our traditional system of our country and also a modern education system. one to ten, thirteen years. And if the child is there in the plus two, your child had done the studies, how for how many years? thirteen plus two.
ਮਾਂਜੀ ਜਾਂਦੇ ਉੱਥੇ ਵਿਚਾਰੇ ਲੇਬਰਾਂ ਕਰਨ ਨਾ ਤੋਰ ਦਿਓ। ਇਹਨਾਂ 'ਚ ਪੋਟੈਂਸ਼ੀਅਲ ਹੈ, ਇਹਨਾਂ 'ਚ ਇਹ ਰੱਬ ਨੇ ਇਹਨਾਂ ਨੂੰ ਇੰਨੀ ਸੋਹਣੀ ਸੋਚ ਦਿੱਤੀ ਆ ਔਰ ਇੱਕ ਇਹਨਾਂ ਦਾ ਅਹ, ਆਪਣਾ ਉਹਨਾਂ ਦੀ ਦਿਮਾਗ ਦਿੱਤਾ ਕਿ ਉਹ ਕਿਸੇ ਵੀ ਖੇਤਰ ਵਿੱਚ ਆਪਣੀ ਅਹ, ਬੁਲੰਦੀਆਂ ਤੱਕ ਪਹੁੰਚ ਸਕਦੇ ਆ। ਸੋ ਸਾਰਿਆਂ ਦੇ ਸਹਿਯੋਗ ਨਾਲ ਤੇ ਆਪਣੇ ਔਰ।
Kindly give a big hand. Point eight percent marks. ninety-five point eight percent marks and hundred marks in English.
Tenth carnelian तो आपका उससे आगे था, आगे आओ। Ravneet, Jasmeet, sorry Jasmeet.
Next is Jasmeet Kaur marks.
हाँ जी, नहीं रवनीत तो ले गई।
Next is Ravneet Kaur. Sukhraj Singh.
Ravneet, Jasmeet, sorry Jasmeet.
Ravneet ਨੂੰ ਪ੍ਰਾਈਜ਼ ਮਿਲ ਗਿਆ ਹਨਾ। ਹੁਣ ਚੱਲਦੇ ਹਾਂ ਅੱਗੇ ਕੀ ਕੀ ਕਰਨਗੇ ਹਨਾ ਬੱਚੇ, ਕਿਸ ਤਰ੍ਹਾਂ ਦਾ। ਲਓ ਜੀ, ਪ੍ਰਾਈਜ਼ ਵਾਲਾ ਤੁਸੀਂ ਦੇਖ ਲਿਆ ਨਾ, ਪਹਿਲਾਂ ਸ਼ਬਦ ਹੋਇਆ, ਫਿਰ ਸਾਰਿਆਂ ਨੇ ਮਤਲਬ ਜੋ ਆਪਣਾ ਉਹ ਸੀਗਾ ਭਾਸ਼ਣ ਸਾਰਿਆਂ ਨੇ ਦਿੱਤਾ, ਲੈਕਚਰ ਦਿੱਤਾ ਤੇ ਉਸ ਤੋਂ ਬਾਅਦ ਇਹਨਾਂ ਨੂੰ ਸਾਰੇ ਪਲੱਸ ਟੂ ਤੇ ਟੈਂਥ ਵਾਲੇ ਬੱਚਿਆਂ ਨੂੰ ਪ੍ਰਾਈਜ਼ ਮਿਲੇ।
ਦੇਖਿਓ, ਬਾਹਰ ਨਿਕਲ ਕੇ ਇੰਨਾ ਸਾਫ਼ ਸਾਫ਼ ਕੈਮਰਾ ਹੋ ਗਿਆ, ਕਿਤੇ ਉੱਥੇ ਤੱਕ ਸਾਫ਼ ਹੀ ਨਹੀਂ ਚੱਲਿਆ।
ਤੇ ਇੱਥੇ ਪ੍ਰਾਈਜ਼ ਲੈਣ ਤੋਂ ਬਾਅਦ ਹਨਾ ਅਸੀਂ ਨੀਚੇ ਆ ਗਏ ਸੀ। ਇੱਥੇ ਰਵਨੀਤ ਹੁਣੀ ਨੇ ਪਿਕਸ ਵਗੈਰਾ ਕਰੀਆ, ਜਸਨੀਤ ਝੂਲਿਆਂ ਤੇ ਖੇਡਿਆ, ਝੂਲੇ ਕੋਲ ਆ ਗਏ ਸੀਗੇ। ਬਹੁਤ ਵਧੀਆ ਮੌਸਮ ਸੀਗਾ ਅੱਜ ਮੀਂਹ ਪੈਣ ਤੋਂ ਬਾਅਦ। ਤੇ ਬਸ ਹੁਣ ਇਹ ਸੀ ਵੀ ਖਾਣਾ ਖਾਣਾ। ਇੱਕ ਰਵਨੀਤ ਹੁਣੀਆਂ ਦਾ ਪ੍ਰੋਗਰਾਮ ਸੀ ਬਾਰੇ ਰੈਸਟੋਰੈਂਟ ਵਗੈਰਾ ਕਿਤੇ ਇਕੱਠੇ ਜਾਣਾ ਸੀ ਇਹਨਾਂ ਨੇ ਸਾਰੇ ਫਰੈਂਡਸ ਨੇ, ਤੇ ਉਹਦੀ ਸਲਾਹ ਕਰ ਰਹੇ ਸੀ ਇਹ। ਤੇ ਇੱਥੇ ਅਸੀਂ ਕੁਝ ਪਿਕਸ ਕਰੀਆ। ਜਿਹੜਾ ਉਸ ਤੋਂ ਬਾਅਦ ਦਾ ਟਾਈਮ ਇਹ ਸੀ, ਸਾਰੇ ਬੱਚੇ ਬਹੁਤ ਖੁਸ਼ ਸੀਗੇ ਨਾ, ਸਾਰੇ ਪੇਰੈਂਟਸ। ਦੇਖੋ ਜੀ, ਪਰਸੈਂਟੇਜ ਦੀ ਗੱਲ ਨਹੀਂ ਹੁੰਦੀ ਹੈ ਨਾ, ਬੱਚਿਆਂ ਨੂੰ ਇਹ ਖੁਸ਼ੀ ਹੋਈ ਵੱਡੀ ਹੁੰਦੀ ਆ। ਤੇ ਜਦੋਂ ਕੋਈ ਵੀ ਚੀਜ਼ ਦਾ ਹੁਣ ਆਪਾਂ ਨੂੰ ਇਹ ਮਿਲਦਾ ਨਾ, ਜਿਵੇਂ ਹੁਣ ਅੱਜ ਇਹਨਾਂ ਨੂੰ ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੈਗਾ ਸੀਗਾ ਇਹਨਾਂ ਦਾ ਸੈਲੀਬ੍ਰੇਸ਼ਨ ਸੀ, ਤਾਂ ਕਰਕੇ ਸਾਰੇ ਬੱਚੇ ਦੇਖਣ ਵਾਲੇ ਸੀ, ਇੰਨੇ ਜ਼ਿਆਦਾ ਖੁਸ਼।
ਭੁੱਖ ਲੱਗੀ, ਵੇਟਰ ਹੀ ਫਿਰਦੇ, ਵੇਟਰਾਂ ਚ ਕੋਈ ਨਾ ਫੇਰ।
ਲਓ ਜੀ, ਰਵਨੀਤ ਹੁਣੀਆਂ ਦੀ ਬੱਚੇ ਵਾਲੀ ਆ ਤੇ ਇੱਥੇ ਇਹ ਝੂਲਿਆਂ ਤੇ ਗਈ ਹੋਈ ਆ ਸੀਗੀਆਂ, ਝੂਲੇ ਝੂਲਦੀ ਆ ਸੀ ਹਨਾ। ਦੇਖੋ ਨਾਲ ਜਸਨੀਤ ਵੀ ਪੂਰਾ ਮਸਤ ਆ।
ਨਹੀਂ ਜਾਣਾ
ਆਓ ਦੀਦੀ ਕੋਲੇ।
ਆ ਜੇਬ ਚ ਆ, ਜੇਬ ਕੱਢ ਰਹੀ ਆ।
ਦੂਰੇ,
ਧੋਖਾ।
ਆਪਾਂ ਲਵਾਂਗੇ ਚੀਜ਼ੀਆਂ ਰਸਤੇ ਤੋਂ।
ਚਲੋ।
ਇਹ ਟੂਰਿਸਟ ਸਕੂਲ।
ਹੈਲੋ, ਗੱਡੀ ਇੱਧਰ ਹੀ ਆ ਆਪਣੀ।
ਹਾਂਜੀ।
ਕਿਆ ਮਾਰਿਓ ਕਿਹੜਾ ਨਹੀਂ ਅੱਜ।
ਹੈਲੋ, ਦੀਦੀ ਨੂੰ ਹੈਲੋ ਕਰ ਲੈ ਫਿਰ ਆਪਾਂ।
ਹਾਂਜੀ।
ਜਸਨੀਤ
ਬਾਏ, ਚੱਲ ਕੱਲ ਨੂੰ ਮਿਲਦੇ ਆ।
ਹਾਏ। ਲਓ ਜੀ, ਇੱਥੋਂ ਅਸੀਂ ਚੱਲ ਪਏ ਸੀ ਦੋਨੇ ਰਵਨੀਤਾ ਹਨਾ, ਦੋਨੇ ਬੈਸਟ ਫਰੈਂਡ ਨੇ। ਸਾਰੇ ਟੀਚਰਾਂ ਨੂੰ, ਸਾਰੇ ਸਕੂਲ ਤੇ ਸਾਰਿਆਂ ਨੂੰ ਤਾਂ ਪਤਾ। ਤੇ ਇੱਥੋਂ ਰਵਨੀਤ ਹੁਣੇ ਵੀ ਚਲੇ ਗਏ ਸੀ ਤੇ ਅਸੀਂ ਵੀ ਆਪਣੀ ਗੱਡੀ ਲੈ ਕੇ, ਉਹ ਆਪਣੀ ਗੱਡੀ ਲੈ ਕੇ ਚਲੇ ਗਏ ਸੀਗੇ।
ਲਓ ਜੀ, ਹੁਣ ਆ ਗਏ ਤੇ ਘਰ ਚੱਲੇ।
ਆ ਗਏ ਜੀ ਅਸੀਂ, ਹੁਣ ਚੱਲੇ।
ਥੱਕ ਗਏ ਰਵਨੀਤ ਹੋਣੀ ਤਾਂ ਬਾਅਦ ਚ ਦੋਨੇ।
ਰਵਨੀਤ ਰਵਨੀਤ ਨੇ ਤਾਂ ਸਾਡਾ ਅੱਜ ਮਾਣ ਨਾਲ ਸਿਰ ਉੱਚਾ ਕਰਤਾ।
ਰਵਨੀਤ ਰਹਿ ਉਹ ਕਿੱਥੇ ਨੇ ਤੇਰੀ ਟਰੋਫੀਆਂ?
ਆਹ ਚੱਕ ਕੇ ਪਿੱਛੇ ਪਏ ਨੇ।
ਤੇ ਵਧੀਆ ਹੈ ਨਾ। ਤੇ ਫਿਰ ਉਹ ਬਾਅਦ ਚ ਇਹ ਦੋਨੇ ਫਰੈਂਡਾਂ ਉਹ ਕਰੀ ਦੀ ਆ। ਦਿਖਾਈ ਰਵਨੀਤ, ਦਿਖਾ ਦੇ ਟਰੋਫੀਆਂ। ਆ ਤਾਂ ਇਹਨੂੰ ਇੰਗਲਿਸ਼ ਵਾਲੀ ਮਿਲੀ ਆ ਹੰਡਰਡ ਚੋਂ ਹੰਡਰਡ ਵਾਲੀ, ਤੇ ਆਹ ਇਹਨੂੰ ਕਲਾਸ ਵਾਲੀ ਮਿਲੀ ਆ ਆ ਛਿਆਨਵੇਂ ਵਾਲੀ।
ਓ ਵਾਹਿਗੁਰੂ। ਛਿਆਨਵੇਂ ਵਾਲੀ
ਤੇ ਚਲੋ ਜੀ, ਹੁਣ ਘਰ ਚੱਲਦੇ ਆ, ਹੁਣ ਘਰ ਜਾ ਕੇ ਮਿਲਦੇ ਆ। ਥੱਕ ਕੇ, ਗਰਮੀ ਸੀਗੀ, ਫਿਰ ਇਹ ਝੂਲੇ ਝੂਲਣ ਲੱਗ ਗਈ ਸਾਡੇ ਛੋਟੇ ਬੱਚੇ।
ਰਵਨੀਤ ਨੂੰ ਕਰਾਉਣੀ ਆ।
ਹਾਂ ਰਵਨੀਤ, ਦੱਸ ਹੈ।
ਨਾਨਕੀ ਖੜਨਾ।
ਨਾਨਕੀ ਖੜਨਾ ਹੁਣ ਹੱਥ ਨੂੰ ਹੋਇਆ ਪਿਆ।
ਨਾਨਕੀ ਤੈਂ ਕੀ ਕਰਨਾ ਰਵਨੀਤ?
ਦਸ ਕੁ ਮਿੰਟ।
ਨਾਨਕੇ ਨਾਨਕੇ
ਦੇਖ ਲਓ ਹੁਣ ਰਵਨੀਤ ਨੇ
ਹਲੇ ਕੱਲ ਤਾਂ ਆ ਕੇ ਗਿਆ ਤੂੰ।
ਮੈਂ ਨਹੀਂ ਸੀ ਆਈ ਨਾ।
ਇਹ ਨਹੀਂ ਆਇਆ ਹਨਾ,
ਕਿਵੇਂ?
ਇਹ ਨਹੀਂ ਸੀ ਆਈ।
ਅੱਛਾ
ਹੁਣ ਕੈਮਰਾ ਦੇਖ ਕੇ ਰਵਨੀਤ ਸ਼ਾਈ ਫੀਲ ਕਰਦੀ ਹੈ, ਸ਼ਾਈ ਫੀਲ ਕਰਦੀ ਹੈ ਹਨਾ।
ਚਲੋ, ਕਿਹਨੂੰ ਹੂੰ ਚਲੋ ਮਿਲਣਾ ਤਾਂ ਹੈਗਾ, ਹੁਣ ਫੇਰ ਕਦੇ ਮਿਲਾ ਦਾਂਗੇ,
ਇਹ ਕਹਿੰਦੀ ਮੈਂ ਨਾਨਕੀ ਮਿਲ ਕੇ ਜਾਣਾ। ਮੇਰਾ ਤਾਂ ਫੋਨ ਵੀ ਬੰਦ ਹੈ, ਮੇਰਾ ਤਾਂ ਫੋਨ ਵੀ ਬੰਦ ਹੋਣ ਵਾਲਾ ਹੋਇਆ ਪਿਆ।
ਫੇਰ ਕਦੇ ਮਿਲਾ ਦਈਏ ਰਵਨੀਤ।
ਅੱਜ ਹੀ ਜਾਣਾ ਮੈਨੂੰ ਬੰਦ।
ਨਾਨਕੇ ਵੀ ਦੀ ਸੁੱਕਾ ਲੰਘਣਾ ਨਹੀਂ ਹੈਗਾ। ਹੱਥ ਨੂੰ ਹੋਇਆ ਪਿਆ, ਥੱਕੇ ਪਿਆ। ਪਹਿਲਾਂ ਤਾਂ ਸਕੂਲ ਚ ਇਹਨਾਂ ਨੇ ਇੰਨੇ, ਹਾਂ ਹਨੇਰੀ ਬਹੁਤ ਆ।
ਤਿੰਨੇ ਦਰਖਤ ਤੋੜੇ ਨੇ ਉਹ ਨੇਰੀ ਨੇ ਉਰੇ ਹਨਾ, ਦੂਰ ਦੂਰ ਤੱਕ।
ਜਸਨੀਤ ਹੈ, ਨਾਨਕੀ ਜਾਣਾ? ਕਹਿੰਦਾ ਹਾਂ।
ਬਸ ਉਹਨੇ ਵੀ ਜਾਣਾ, ਲੈ ਜਾਓ ਪਲੀਜ਼।
ਕਿਹਨੂੰ ਮਿਲਣਾ ਓਏ ਤੈਂ
ਇਹਨੇ ਤਾਂ ਉਹਦੇ
ਜਸਨੀਤ? ਕਿਹਨੂੰ ਮਿਲਣਾ ਤੈਂ? ਕੀ ਨਾਨਕੀ ਕਿਹਨੂੰ ਮਿਲਣਾ ਤੈਂ? ਚੰਗਾ
ਫੇਲ ਹੋ ਗਈ ਚੌਥੀ ਚ, ਪਤਾ ਤੁਹਾਨੂੰ?
ਇਹ ਕਹਿੰਦੀ ਨਾਨੀ ਕੋਲੇ ਜਾਣਾ, ਲੰਘਣ ਨਹੀਂ ਦਿੱਤਾ।
ਆਪਾਂ ਲੈ ਕੇ ਆਉਣਾ ਸੀ ਉਦੋਂ, ਇਹ ਇਕੱਲੇ ਹੀ ਆ ਗਏ ਮੈਨੂੰ ਬਿਨਾਂ ਦੱਸੇ।
ਮੈਂ ਉਹ ਪਰੇ, ਮੈਂ ਵੀ ਨੰਗਾ ਹਾਂ, ਪੀ ਲਈ ਕੋਈ ਨਾ।
ਮੈਨੂੰ ਪਾਣੀ ਪੀ ਲੈਣ ਦੋ। ਫਿਰ ਮੇਰੇ
ਲਓ ਜੀ, ਇੱਥੇ ਪਹੁੰਚ ਗਈ ਸੀ। ਜਿੰਨੀ ਕਿ ਵੀਡੀਓ ਮੈਥੋਂ ਇੱਥੇ ਆ ਕੇ ਬਣੀ ਬਣਾਈ, ਕਿਉਂਕਿ ਮੇਰੇ ਫੋਨ ਦੀ ਬੈਟਰੀ ਜਵਾਬ ਦੇਈ ਜਾਂਦੀ ਸੀ। ਤੇ ਆ ਕੇ ਪਹਿਲਾਂ ਤਾਂ ਅਸੀਂ ਕੋਲਡ ਡਰਿੰਕ ਪੀਤਾ, ਉੱਥੇ ਖਾਦੇ ਸੀਗੇ ਪਕੌੜੇ, ਗੁਲਾਬ ਜਾਮਣ ਹਨਾ। ਉਹ ਚੀਜ਼ਾਂ ਨਾਲ ਤੁਹਾਨੂੰ ਪਤਾ ਨਾ ਕਿਸ ਤਰ੍ਹਾਂ ਹੋਣ ਲੱਗ ਜਾਂਦਾ। ਇੱਕ ਗਰਮੀ ਸੀ ਤੇ ਕੋਲਡ ਡਰਿੰਕ ਵਗੈਰਾ ਪੀ ਕੇ ਤੇ ਇੱਥੇ ਅਮਨ ਲੱਗੀ ਹੋਈ ਸੀਗੀ ਮੰਮੀ ਦਾ ਸਿਰ ਵਾਹੁਣ ਹਨਾ। ਅੱਜ ਮੰਮੀ ਨੂੰ ਨਵਾਇਆ ਸੀਗਾ ਦਿਨੇ, ਕਿਉਂਕਿ ਕੱਲ੍ਹ ਕਾਫੀ ਜ਼ਿਆਦਾ ਹਨੇਰੀ ਸੀਗੀ ਤੇ ਮੰਮੀ ਬਾਹਰ ਸੀਗੀ। ਜਦ ਜਦ ਫਿਰ ਵੀ ਹਨੇਰੀ ਪੈਂਦੇ ਕਰਦੇ ਮੰਮੀ ਨੂੰ ਅੰਦਰ ਕਰਿਆ ਹਨਾ, ਟਾਈਮ ਲੱਗ ਗਿਆ। ਫਿਰ ਅੱਜ ਸਵੇਰੇ ਮੰਮੀ ਨੂੰ ਨਵਾ ਕੇ ਤੇ ਹੁਣ ਅਮਨ ਮੰਮੀ ਦਾ ਸਿਰ ਵਾਹੀ ਜਾਂਦੀ ਸੀ ਤੇ ਅਸੀਂ ਕੁਛ ਟਾਈਮ ਰੈਸਟ ਕਰੀ ਤੇ ਫੋਨ ਬਿਲਕੁਲ ਬਸ ਬੰਦ ਹੋਣ ਵਾਲਾ ਹੀ ਸੀਗਾ, ਤਾਂ ਕਰਕੇ ਉੱਥੇ ਜ਼ਿਆਦਾ ਵੀਡੀਓ ਆਪਾਂ ਤੋਂ ਸ਼ੂਟ ਨਹੀਂ ਹੋਈ। ਤੇ ਇਹਦੇ ਨਾਲ ਹੀ ਵੀਡੀਓ ਦਾ ਕਰਦੇ ਹਾਂ ਐਂਡ। ਬਾਏ ਬਾਏ ਤੇ ਜ਼ਰੂਰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ।